ਇਸ਼ਕ ਮੁਹੱਬਤ ਪਿਆਰੇ ਲੱਗਦੇ, ਇਸ਼ਕ ਮੁਹੱਬਤ ਪਿਆਰੇ ਲੱਗਦੇ, ਵਿੱਚ ਜਵਾਨੀ ਸਭ ਆਹਰੇ ਲੱਗਦੇ, ਵਿੱਚ ਜਵਾਨੀ ਸਭ ਆਹਰੇ ਲੱਗਦੇ, ਇਸ਼ਕ ਮੁਹੱਬਤ ਪਿਆਰੇ ਲੱਗਦੇ। ਖੁਦ ਹੀ ਦਿਲ ਦੇ ਚੋਰ ਨੇ ਹੁੰਦੇ, ਖੁਦ ਹੀ ਦਿਲ ਦੇ ਚੋਰ ਨੇ ਹੁੰਦੇ, ਉਂਝ ਵੇਖਣ ਨੂੰ ਰਖਵਾਰੇ ਲੱਗਦੇ, ਉਂਝ ਵੇਖਣ ਨੂੰ ਰਖਵਾਰੇ ਲੱਗਦੇ, ਇਸ਼ਕ ਮੁਹੱਬਤ ਪਿਆਰੇ ਲੱਗਦੇ, ਇਸ਼ਕ ਮੁਹੱਬਤ ਪਿਆਰੇ ਲੱਗਦੇ। ਘਾਣ ਹੈ ਕਰ ਲੈਂਦੇ ਜਜ਼ਬਾਤਾਂ ਦਾ, ਘਾਣ ਹੈ ਕਰ ਲੈਂਦੇ ਜਜ਼ਬਾਤਾਂ ਦਾ, ਫਿਰ ਸ਼ਕਲਾਂ ਤੋਂ ਹਥਿਆਰੇ ਲੱਗਦੇ, ਫਿਰ ਸ਼ਕਲਾਂ ਤੋਂ ਹਥਿਆਰੇ ਲੱਗਦੇ, ਇਸ਼ਕ ਮੁਹੱਬਤ ਪਿਆਰੇ ਲੱਗਦੇ, ਇਸ਼ਕ ਮੁਹੱਬਤ ਪਿਆਰੇ ਲੱਗਦੇ। ਚਿਹਰੇ ਉੱਤੇ ਰੌਣਕ ਨਹੀਂ ਰਹਿੰਦੀ, ਚਿਹਰੇ ਉੱਤੇ ਰੌਣਕ ਨਹੀਂ ਰਹਿੰਦੀ, ਵੇਖਣ ਨੂੰ ਖੂਬ ਨਜ਼ਾਰੇ ਲੱਗਦੇ। ਚਿਹਰੇ ਉੱਤੇ ਰੌਣਕ ਨਹੀਂ ਰਹਿੰਦੀ, ਵੇਖਣ ਨੂੰ ਖੂਬ ਨਜ਼ਾਰੇ ਲੱਗਦੇ, ਇਸ਼ਕ ਮੁਹੱਬਤ ਪਿਆਰੇ ਲੱਗਦੇ, ਇਸ਼ਕ ਮੁਹੱਬਤ ਪਿਆਰੇ ਲੱਗਦੇ। ਕੰਮ ਧੰਦਾ ਵੀ ਕੋਈ ਨਹੀਂ ਕਰਦੇ, ਕੰਮ ਧੰਦਾ ਵੀ ਕੋਈ ਨਹੀਂ ਕਰਦੇ, ਤਾਂ ਹੀ ਗ਼ੁਰਬਤ ਦੇ ਮਾਰੇ ਲੱਗਦੇ। ਕੰਮ ਧੰਦਾ ਕੋਈ ਨਹੀਂ ਕਰਦੇ, ਤਾਂ ਹੀ ਗ਼ੁਰਬਤ ਦੇ ਮਾਰੇ ਲੱਗਦੇ, ਇਸ਼ਕ ਮੁਹੱਬਤ ਪਿਆਰੇ ਲੱਗਦੇ, ਇਸ਼ਕ ਮੁਹੱਬਤ ਪਿਆਰੇ ਲੱਗਦੇ। ਇਹ ਬਾਜ਼ੀ ਕਿਸੇ ਨਾ ਜਿੱਤੀ, ਇਹ ਬਾਜ਼ੀ ਕਿਸੇ ਨਾ ਜਿੱਤੀ, ਸਭ ਹੀ ਇਹ ਜੰਗ ਹਾਰੀ ਲੱਗਦੇ, ਸਭ ਹੀ ਇਹ ਜੰਗ ਹਾਰੀ ਲੱਗਦੇ, ਇਸ਼ਕ ਮੁਹੱਬਤ ਪਿਆਰੇ ਲੱਗਦੇ, ਵਿੱਚ ਜਵਾਨੀ ਸਭ ਆਹਰੇ ਲੱਗਦੇ, ਵਿੱਚ ਜਵਾਨੀ ਸਭ ਆਹਰੇ ਲੱਗਦੇ।